ਸਲੋਕ ਮਹੱਲਾ ਤੀਜਾ। ਮਨਹਠਿ ਕਿਨੈ ਨਾ ਪਾਇਓ ਸਭ ਥਕੇ ਕਰਮ ਕਮਾਏ। ਮਨਹਠਿ ਭੇਖ ਕਰ ਭਰਮੰਦੇ ਦੁਖ ਪਾਇਆ ਦੂਜੈ ਭਾਇ। ਮਨਹਠਿ ਕਿਨੈ ਨ ਪਾਇਓ ਸਭ ਥਕੇ ਕਰਮ ਕਮਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਸੋ ਵਾਰ ਦੀ 19ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 593 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨਹਠਿ ਕਿਨੈ ਨ ਪਾਇਓ ਸਭ ਥਕੇ ਕਰਮ ਕਮਾਏ। ਮਨਹਠਿ ਕਿਨੈ ਨ ਪਾਇਓ, ਅਰਥਾਤ ਕਿ ਮਨ ਦੇ ਹਠ ਕਰਕੇ ਅੱਜ ਤੋੜੀ ਕਿਸੇ ਨੇ ਵੀ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਨੂੰ ਪਾਇਆ ਨਹੀਂ। ਸਭ ਥਕੇ ਕਰਮ ਕਮਾਏ, ਤੇ ਸਾਰੇ ਮਨ ਹਠੀਏ ਮਹਾਰਾਜ ਕਹਿੰਦੇ ਹਠ ਕਰਮ ਕਮਾ ਕਮਾ ਕੇ ਥੱਕ ਗਏ। ਕਹਿੰਦੇ ਮਨਹਠਿ ਭੇਖ ਕਰ ਭਰਮੰਦੇ ਦੁਖ ਪਾਇਆ ਦੂਜੈ ਭਾਇ। ਤੇ ਜਿਹੜੇ ਮਨ ਦੇ ਹਠੀਏ ਨੇ ਨਾ, ਹਠ ਜੋਗੀ ਨੇ ਜਿਹੜੇ, ਮਹਾਰਾਜ ਕਹਿੰਦੇ ਉਹ ਭੇਖ ਬਣਾ ਕੇ ਜਗਤ ਦੇ ਵਿੱਚ ਭਰਮਦੇ ਫਿਰਦੇ ਨੇ, ਭਟਕਦੇ ਫਿਰਦੇ ਨੇ, ਦਰ ਦਰ ਤੋਂ ਭਿੱਖਿਆ ਮੰਗਦੇ ਫਿਰਦੇ ਨੇ ਔਰ ਇਸ ਤਰੀਕੇ ਦੇ ਨਾਲ ਦੁੱਖ ਪਾਇਆ ਦੂਜੈ ਭਾਇ। ਦੂਜ ਭਾਵ ਚ ਗਲਤਾਨ ਹੋਣ ਦੇ ਨਾਤੇ, ਮਾਇਆ ਦੇ ਪ੍ਰੇਮ ਚ ਖੁਬੇ ਹੋਣ ਕਰਕੇ ਮਹਾਰਾਜ ਕਹਿੰਦੇ ਉਹਨਾਂ ਨੇ ਦੁੱਖ ਪਾਉਣਾ ਕੀਤਾ, ਕਸ਼ਟ ਸਾਰਨਾ ਕੀਤਾ ਹੈ। ਕਹਿੰਦੇ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਰਿੱਧ ਸਿੱਧ ਸਭ ਮੋਹ ਹੈ। ਰਹੀ ਗੱਲ ਰਿੱਧੀਆਂ ਸਿੱਧੀਆਂ ਦੀ, ਮਹਾਰਾਜ ਕਹਿੰਦੇ ਨਾਮ ਤੋਂ ਬਗੈਰ ਹਠ ਜੋਗੀ ਜਿੰਨੀਆਂ ਮਰਜ਼ੀ ਰਿੱਧੀਆਂ ਔਰ ਸਿੱਧੀਆਂ ਹਾਸਲ ਕਰ ਲੈਣ। ਰਿੱਧੀਆਂ ਤੋਂ ਭਾਵ ਅੰਨ ਪਦਾਰਥਾਂ ਦੀ ਬਹੁਲਤਾ ਤੇ ਸਿੱਧੀਆਂ ਤੋਂ ਭਾਵ ਕਰਾਮਾਤੀ ਤਾਕਤਾਂ, ਜਿਹੜੀਆਂ ਹਠ ਜੋਗੀ ਮੰਤਰਾਂ ਦੇ ਜ਼ੋਰ ਦੇ ਨਾਲ ਪ੍ਰਾਪਤ ਕਰ ਲਿਆ ਕਰਦੇ ਸਨ। ਨਾਮ ਤੋਂ ਬਗੈਰ ਮਹਾਰਾਜ ਕਹਿੰਦੇ ਰਿੱਧੀਆਂ ਸਿੱਧੀਆਂ ਵੀ ਸਾਰਾ ਮਾਇਆ ਦਾ ਮੋਹ ਹੀ ਹੈ ਭਾਈ। ਨਾਮ ਨਾ ਵਸੈ ਮਨ ਆਏ। ਇਹਨਾਂ ਰਿੱਧੀਆਂ ਸਿੱਧੀਆਂ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦਾ ਨਾਮ ਆ ਕੇ ਹਠ ਜੋਗੀਆਂ ਦੇ ਮਨ ਦੇ ਵਿੱਚ ਵਸਦਾ ਨਹੀਂ। ਕਹਿੰਦੇ ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਜੇਕਰ ਗੁਰੂ ਮਹਾਰਾਜ ਜੀਆਂ ਦੀ ਸੇਵਾ ਅਥਵਾ ਸਿਮਰਨ ਦੇ ਸਦਕਾ ਇਹ ਜਿਹੜਾ ਮਨ ਹੈ ਨਿਰਮਲ ਹੋ ਜਾਵੇ, ਮੈਲ ਤੋਂ ਰਹਿਤ ਪਾਕ ਪਵਿੱਤਰ ਹੋ ਜਾਵੇ, ਤਾਂ ਮਹਾਰਾਜ ਕਹਿੰਦੇ ਅਗਿਆਨ ਅੰਧੇਰਾ ਜਾਏ, ਅੰਦਰੋਂ ਅਗਿਆਨਤਾ ਦਾ ਹਨੇਰਾ ਚਲਿਆ ਜਾਂਦਾ ਹੈ, ਜਾਂਦਾ ਰਹਿੰਦਾ ਹੈ। ਕਹਿੰਦੇ ਨਾਮ ਰਤਨ ਕਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ।
ਤੇ ਜਿਹੜਾ ਨਾਮ ਰੂਪੀ ਰਤਨ ਹੈ ਨਾ, ਮਹਾਰਾਜ ਕਹਿੰਦੇ, ਉਹ ਹਿਰਦੇ ਰੂਪੀ ਘਰ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਨਾਨਕ ਸਹਿਜ ਸਮਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਹਿਜ ਦੇ ਸਦਕਾ ਹਰੀ ਪਰਮੇਸ਼ਰ ਦੇ ਚਰਨਾਂ 'ਚ ਸਮਾਈ ਹੋ ਜਾਂਦੀ ਹੈ, ਲੀਨਤਾ ਹੋ ਜਾਂਦੀ ਹੈ। ਸੋ ਅੱਗੋਂ 19ਵੀਂ ਪੌੜੀ ਦੇ ਨਾਲ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਮਹੱਲਾ ਤੀਜਾ। ਸਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਸਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਜਿਨ੍ਹਾਂ ਅਭਾਗੇ ਜੀਵਾਂ ਨੂੰ ਮਹਾਰਾਜ ਕਹਿੰਦੇ ਸਾਰੀ ਉਮਰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਵਿੱਚੋਂ ਸਵਾਦ ਹੀ ਨਹੀਂ ਆਇਆ, ਬਾਣੀ ਦੇ ਵਿੱਚੋਂ, ਨਾਮ ਦੇ ਵਿੱਚੋਂ ਰਸ ਹੀ ਨਹੀਂ ਆਇਆ। ਔਰ ਮਹਾਰਾਜ ਕਹਿੰਦੇ ਨਾਮ ਨਾ ਲੱਗੋ ਪਿਆਰ, ਜਿਨ੍ਹਾਂ ਅਭਾਗਿਆਂ ਦਾ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਪਿਆਰ ਹੀ ਨਹੀਂ ਪਿਆ, ਬਾਣੀ ਦੇ ਨਾਲ ਪਿਆਰ ਹੀ ਨਹੀਂ ਲੱਗਾ। ਮਹਾਰਾਜ ਕਹਿੰਦੇ ਰਸਨਾ ਫਿੱਕਾ ਬੋਲਣਾ ਨਿਤ ਨਿਤ ਹੋਏ ਖੁਆਰ। ਤੇ ਉਹਨਾਂ ਦੀ ਰਸਨਾ ਸਦਾ ਫਿੱਕੇ ਬਚਨ ਹੀ ਬੋਲਦੀ ਹੈ। ਮਹਾਰਾਜ ਕਹਿੰਦੇ ਨਿਤ ਨਿਤ ਹੋਏ ਖੁਆਰ। ਸੋ ਇਸ ਕਰਕੇ ਨਿਤ ਨਿਤ ਸਦਾ ਸਦਾ ਉਸ ਜੀਵ ਨੂੰ ਖੁਆਰ ਹੋਣਾ ਪੈਂਦਾ, ਬੇਪਤ ਹੋਣਾ ਪੈਂਦਾ। ਕਹਿੰਦੇ ਨਾਨਕ ਕਿਰਤ ਭਇ ਕਮਾਵਣਾ ਕੋਇ ਨਾ ਮੇਟਣਹਾਰ। ਨਾਨਕ ਕਿਰਤ ਭਇ ਕਮਾਵਣਾ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਜੀਵ ਮਸਤਕ ਦੇ ਵਿੱਚ ਪਈ ਹੋਈ ਕਿਰਤ ਨੂੰ ਹੀ ਕਮਾਉਣਾ ਕਰਦੇ ਹਨ, ਭਾਗਾਂ ਦੇ ਅਨੁਸਾਰ ਅੱਗੋਂ ਕਰਮਾਂ ਨੂੰ ਕਮਾਉਣਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਕੋਇ ਨਾ ਮੇਟਣਹਾਰ, ਔਰ ਉਹਨਾਂ ਦੇ ਮੱਥੇ ਵਿਚਲੀ ਕਿਰਤ ਨੂੰ ਕੋਈ ਮੇਟਣ ਦੇ ਸਮਰੱਥ ਵੀ ਨਹੀਂ ਹਰੀ ਪਰਮੇਸ਼ਰ ਤੋਂ ਬਗੈਰ। ਸੋ ਅੱਗੋਂ ਵਾਰ ਦੀ 19ਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ। ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕਉ ਸਾਂਤ ਆਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਧੰਤਾ ਜੋਗ ਹੈ, ਧੰਤਾ ਜੋਗ ਹੈ ਉਹ ਸੱਚਾ ਪੁਰਖ ਸਾਡਾ ਸਤਿਗੁਰੂ ਪਾਤਸ਼ਾਹ। ਕਿਹੜਾ? ਕਹਿੰਦੇ ਜਿਤ ਮਿਲਿਆ ਹਮ ਕੋ ਸਾਂਤ ਆਈ। ਜਿਹੜੇ ਸਤਿਗੁਰੂ ਪਾਤਸ਼ਾਹ ਨੂੰ ਮਿਲਿਆ ਨਾ, ਸਾਨੂੰ ਸ਼ਾਂਤੀ ਆਈ ਹੈ, ਸਾਡੇ ਹਿਰਦੇ ਨੂੰ ਠੰਡ ਪਈ ਹੈ। ਮਹਾਰਾਜ ਕਹਿੰਦੇ ਉਹ ਸਤਿਗੁਰੂ ਪਾਤਸ਼ਾਹ ਧੰਤਾ ਜੋਗ ਹੈ ਭਾਈ, ਧੰਨ ਹੈ। ਕਹਿੰਦੇ ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤੁ ਮਿਲਿਆ ਹਮ ਹਰਿ ਭਗਤਿ ਪਾਈ। ਧੰਨਤਾ ਜੋਗ ਹੈ, ਧੰਨਤਾ ਜੋਗ ਹੈ ਸੱਚਾ ਪੁਰਖ, ਉਹ ਸਾਡਾ ਸਤਿਗੁਰੂ ਪਾਤਸ਼ਾਹ। ਕਿਹੜਾ? ਕਹਿੰਦੇ ਜਿਤੁ ਮਿਲਿਆ ਹਮ ਹਰਿ ਭਗਤਿ ਪਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਿਆਂ ਅਸੀਂ ਉਸ ਹਰੀ ਪਰਮੇਸ਼ਰ ਦੀ ਭਗਤੀ ਪਾਈ ਆ ਗੁਰੂ ਮਹਾਰਾਜ ਜੀਆਂ ਦੇ ਦਰ ਤੋਂ। ਉਹ ਸਤਿਗੁਰੂ ਪਾਤਸ਼ਾਹ ਭਾਈ ਧੰਨਤਾ ਜੋਗ ਹੈ, ਧੰਨ ਹੈ ਉਹ ਸਤਿਗੁਰੂ ਪਾਤਸ਼ਾਹ। ਕਹਿੰਦੇ ਧੰਨ ਧੰਨ ਹਰਿ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰਿ ਨਾਮ ਲਿਵ ਲਾਈ। ਧੰਨ ਧੰਨ ਹਰਿ ਭਗਤ ਸਤਿਗੁਰੂ ਹਮਾਰਾ, ਅਰਥਾਤ ਕਿ ਧੰਨਤਾ ਜੋਗ ਹੈ, ਧੰਨਤਾ ਜੋਗ ਹੈ ਉਹ ਹਰੀ ਪਰਮੇਸ਼ਰ ਜੀ ਦਾ ਭਗਤ ਸਾਡਾ ਸਤਿਗੁਰੂ ਪਾਤਸ਼ਾਹ, ਜਿਸ ਕੀ ਸੇਵਾ ਤੇ ਹਮ ਹਰਿ ਨਾਮ ਲਿਵ ਲਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਦੇ ਸਦਕਾ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਲਿਵ ਜੋੜਨੀ ਕੀਤੀ ਹੈ ਜਾਂ ਨਾਮ ਦੇ ਸਦਕਾ ਹਰੀ ਦੇ ਚਰਨਾਂ ਨਾਲ ਲਿਵ ਲਾਉਣੀ ਕੀਤੀ ਹੈ। ਸੋ ਮਹਾਰਾਜ ਕਹਿੰਦੇ, ਧੰਨ ਧੰਨ ਹਰਿ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਹਰਿ ਗਿਆਨੀ ਸਤਿਗੁਰੂ ਹਮਾਰਾ, ਅਰਥਾਤ ਕਿ ਧੰਨਤਾ ਜੋਗ ਹੈ, ਧੰਨਤਾ ਜੋਗ ਹੈ ਹਰੀ ਪਰਮੇਸ਼ਰ ਦੇ ਗਿਆਨਵਾਨ ਸਾਡੇ ਸਤਿਗੁਰੂ ਪਾਤਸ਼ਾਹ। ਕਹਿੰਦੇ ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਵੈਰੀ ਔਰ ਮਿੱਤਰ ਇੱਕੋ ਜਿਹੇ ਦਿਖਾ ਦਿੱਤੇ, ਭਾਵ ਕਿ ਵੈਰੀਆਂ ਨੂੰ ਵੀ ਮਿੱਤਰਾਂ ਵਰਗੇ ਕਰਕੇ ਵਿਖਾ ਦਿੱਤਾ ਕਿ ਭਾਈ ਜਗਤ ਦੇ ਵਿੱਚ ਤੇਰਾ ਕੋਈ ਵੀ ਵੈਰੀ ਨਹੀਂ, ਸਾਰੇ ਮਿੱਤਰ ਹੀ ਨੇ। ਨਾ ਕੋ ਹਮਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰ ਆਈ ਵਾਲੀ ਬਿਰਤੀ ਬਣਾ ਦਿੱਤੀ ਸਾਡੇ। ਕਹਿੰਦੇ ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰਿ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ। ਧੰਨਤਾ ਜੋਗ ਨੇ, ਧੰਨਤਾ ਜੋਗ ਨੇ ਸਾਡੇ ਸਤਿਗੁਰੂ ਪਾਤਸ਼ਾਹ, ਸਾਡੇ ਮਿੱਤਰ ਜੀ। ਕਹਿੰਦੇ ਜਿਨ ਹਰਿ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੀ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਪ੍ਰੀਤ ਬਣਾ ਦਿੱਤੀ, ਪ੍ਰੇਮ ਪਾ ਦਿੱਤਾ। ਸੋ ਮਹਾਰਾਜ ਕਹਿੰਦੇ, ਧੰਨ ਧੰਨ ਹਰਿ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰਿ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।